ਹਾਂਜੀ ਬੇਟਾ, ਇੱਕ ਵਾਰੀ ਫੇਰ ਤੁਹਾਡਾ ਆਪਣੇ ਚੈਨਲ ਦੇ ਵਿੱਚ ਸਵਾਗਤ ਹੈ। ਬੇਟਾ, ਤੁਹਾਡੀ ਦੂਜੀ ਸ਼ੀਟ ਹੈ। ਇੱਕ ਪਹਿਲੀ ਸ਼ੀਟ ਦੀ ਵੀਡੀਓ ਤੁਸੀਂ ਨੇ ਦੇਖ ਲਈ ਹੋਊ, ਜੇ ਨਹੀਂ ਦੇਖੀ ਤਾਂ ਉਹ ਵੀ ਤੁਸੀਂ ਜ਼ਰੂਰ ਵੇਖ ਲਿਓ। ਇਹਨਾਂ ਦੋ ਸ਼ੀਟਾਂ ਦੇ ਅਨੁਸਾਰ ਹੀ ਤੁਹਾਡਾ ਜਿਹੜਾ ਪੇਪਰ ਹੋਣਾਗਾ, ਟੈਸਟ ਹੋਣਾ, ਉਹ ਹੋਵੇਗਾ। ਸੋ ਵਧੀਆ ਢੰਗ ਨਾਲ ਤਿਆਰੀ ਲਈ ਵੀਡੀਓ ਦੋਨੋਂ ਦੇਖਣੀਆਂ ਨੇ। ਹੁਣ ਆਪਾਂ ਸਟਾਰਟ ਕਰਦੇ ਹਾਂ। ਬੜਾ ਅੱਛਾ ਹੈਗਾ, ਤੁਹਾਡੇ ਪੱਕੇ ਪੇਪਰਾਂ 'ਚ ਵੀ ਕੰਮ ਆਉਣ ਵਾਲੀ ਚੀਜ਼ ਹੈ, ਸੋ ਧਿਆਨ ਨਾਲ ਸਮਝਿਓ। ਐਕਸਪ੍ਰੈਸ ਕਰਨਾ ਐਜ ਏ ਫਰੈਕਸ਼ਨ। ਫਰੈਕਸ਼ਨ ਮਤਲਬ ਭਿੰਨ ਰੂਪ, ਜਿਹਨੂੰ ਆਪਾਂ ਕਹਿੰਦੇ ਨਾ p ਬਟੇ q, ਬਟਿਆਂ ਵਾਲੀ ਸੰਖਿਆ ਬਣਾਉਣੀ ਹੈ। ਤਾਂ ਪਹਿਲਾਂ ਇਹਨੂੰ x ਲਿਖ ਲਓ, ਤੁਸੀਂ ਕੀਤੇ ਵੀ ਹੋਣਗੇ ਸਵਾਲ। 0.01, ਇਹਦਾ ਬਾਰ ਦਾ ਮਤਲਬ ਇਹ ਹੁੰਦਾ 0.01, ਫੇਰ 01, ਫੇਰ 0, ਕਿੰਨੇ ਵਾਰੀ ਪਤਾ ਹੀ ਨਹੀਂ ਕਿੰਨੇ ਵਾਰੀ ਆ ਰਹੀ ਹੈ। ਤਾਂ ਹੁਣ ਬਾਰ ਕਿੰਨੇ ਅੱਖਰਾਂ ਦੇ ਉੱਤੇ ਹੈ? 1, 2, 3। ਤਾਂ ਬਾਰ ਹੈਗੇ ਤਿੰਨ ਅੱਖਰਾਂ ਦੇ ਉੱਤੇ, ਤਾਂ ਓਨੇ ਨਾਲ ਹੀ ਇਹਨੂੰ ਗੁਣਾ ਕਰ ਦਿਓ ਜ਼ੀਰੋਆਂ ਲਾ ਕੇ। ਤਾਂ 1000 ਨਾਲ ਗੁਣਾ ਕਰ ਦਿਓ, 1000 ਨਾਲ ਗੁਣਾ ਕਰਕੇ ਤਾਂ ਕਿੰਨਾ ਬਣ ਜੂ? ਤਾਂ ਹੁਣ ਸੰਖਿਆਵਾਂ ਮਗਰ ਕਿੰਨੀਆਂ ਸੀ? ਤਿੰਨ ਨੇ, ਤਾਂ ਤਿੰਨੇ ਸੰਖਿਆਵਾਂ ਮੂਹਰੇ ਆ ਗਈਆਂ। 0 0 1 ਪੁਆਇੰਟ 0 0 1, ਉੱਤੇ ਬਾਰ ਤਾਂ ਲੱਗਣੀ ਲੱਗਣੀ ਹੈ। ਬੱਚੇ ਕਹਿੰਦੇ 0 0 1 ਦਾ ਕੀ ਮਤਲਬ ਹੋਇਆ? ਇਸ ਕਰਕੇ ਇਸ ਨੂੰ ਸੋਹਣਾ ਲੱਗਣ ਵਾਸਤੇ ਮੂਹਰੇ ਜ਼ੀਰੋਆਂ ਦਾ ਕੋਈ ਵੈਲਿਊ ਨਹੀਂ ਹੁੰਦੀ। 1.001 ਲਿਖ ਦਿਓ, ਉੱਤੇ ਲਾ ਦਿਓ ਬਾਰ। ਆਹ ਸੰਖਿਆ ਜਿਹਦੇ ਮੈਂ ਤੀਰ ਲਾਇਆ, ਇੱਕ ਉੱਪਰਲੀ ਸੰਖਿਆ, ਨਿਚਲੀ ਸੰਖਿਆ ਦੇ ਵਿੱਚੋਂ ਉੱਪਰਲੀ ਸੰਖਿਆ ਘਟਾ ਦਿਓ, ਨਿਚਲੀ ਸੰਖਿਆ ਦੇ ਵਿੱਚੋਂ ਉੱਪਰਲੀ ਸੰਖਿਆ ਘਟਾ ਦਿਓ। ਇਹਨੂੰ ਨੰਬਰ 1 ਦੇ ਦਿਓ, ਇਹਨੂੰ ਨੰਬਰ ਦੇ ਦਿਓ 2। 2 ਵਿੱਚੋਂ 1 ਘਟਾ ਕੇ ਤਾਂ ਪਿੱਛੇ ਕਿੰਨਾ ਵਜੇ? 1000 ਚੋਂ 1 ਕੱਢੀਏ, ਕਿੰਨਾ ਹੁੰਦਾ? 999 x। 1.001 minus 0.001 0। ਤਾਂ ਆ ਵੀ 001 ਹੈ, ਮੈਂ ਤੁਹਾਨੂੰ ਲਾਲ ਕਲਰ 'ਚ ਦਿਖਾਉਣਾ। ਆ ਵੀ 001 ਕਿੰਨੇ ਵਾਰੀ? ਆ ਵੀ ਕਰੋੜਾਂ ਵਾਰੀ, ਆ ਵੀ ਕਰੋੜਾਂ ਵਾਰੀ, ਕਰੋੜਾਂ 'ਚ ਕਰੋੜਾਂ ਕੱਢੇ, ਖਤਮ ਹੋ ਗਏ। ਤਾਂ ਇੱਧਰ ਕਿੰਨਾ ਬਚ ਗਿਆ? 1। ਮੂਹਰੇ ਕਿੰਨਾ ਗਾ? 999 x। ਤਾਂ 999 x ਦਾ ਮੁੱਲ ਕਿੰਨਾ ਆ ਗਿਆ? 1। ਤਾਂ 1 x ਦਾ ਮੁੱਲ ਕਿੰਨਾ ਬਣ ਗਿਆ? 1 ਬਟੇ 999। ਉੱਪਰ ਦੇਖੋ, ਸਰਕਲ ਦੇ ਵਿੱਚ ਮੈंने ਲਿਖਿਆ 1 ਬਟੇ 999। ਤਾਂ ਇਹ ਤੁਹਾਡਾ ਕੀ ਬਣ ਗਿਆ ਆਨਸਰ? ਸੌਖਾ ਤਰੀਕਾ ਦੱਸ ਦਿੰਦੇ ਆ, 0.001। ਤਾਂ ਇਹਨੂੰ ਜਦੋਂ ਆਪਾਂ ਲਿਖਣਾ ਤਾਂ ਜਿੰਨੀ ਰਕਮ ਉਰੇ ਉਹ ਲਿਖ ਕੇ ਬਟੇ ਜਿੰਨੇ ਅੱਖਰ ਨੇ ਓਨੇ ਨਾਏ ਪਾ ਦਿਓ।
ਤਾਂ ਸਿੰਪਲੀ ਵੀ ਤੁਹਾਡਾ ਇੱਦਾਂ ਦੇ ਕੇਸ ਦੇ ਵਿੱਚ ਜਿੱਥੇ ਬਾਰ ਵਾਲਾ ਰੂਪ ਹੈ, ਆਨਸਰ ਆ ਜਾਂਦਾ 1/999। ਸਿੰਪਲੀ ਜਿਹੜੀ ਰਕਮ ਲਿਖੀ ਵੀ ਆ ਉਹਨੂੰ ਲਿਖ ਕੇ ਬਟੇ ਜਿੰਨੇ ਡਿਜਿਟ ਨੇ ਓਨੇ ਨਾਏ ਪਾ ਦਿਓ, ਤੁਹਾਡਾ ਆਨਸਰ ਆ ਜਾਣਾ। ਹੁਣ ਨਾਇਆਂ ਦਾ ਵੀ ਹਿਸਾਬ ਹੁੰਦਾ ਜੀ, ਮੰਨ ਲਓ ਹੁਣ 0.010 ਲਿਖਿਆ ਹੁੰਦਾ, ਫਿਰ 1000 ਚੋਂ ਘਟਾਏ ਨੇ ਤਾਂ ਤਿੰਨ ਨਾਏ ਆਏ ਨੇ, ਨਹੀਂ ਫਿਰ 990 ਆ ਜਾਂਦਾ। ਚਲੋ ਆਪਾਂ ਬਾਅਦ ਚੋਂ ਕਰਾਂਗੇ ਜੀ, ਫਿਲਹਾਲ ਸਿੰਪਲੀ ਚੱਲੀਏ। ਤਾਂ ਆਨਸਰ ਲਿਖਣਾ ਹੈ 1/999। Between any two rational number, ਦੋ ਪਰਮੇय ਸੰਖਿਆਵਾਂ ਦੇ ਵਿਚਕਾਰ ਕਿੰਨੀਆਂ ਸੰਖਿਆਵਾਂ ਹੁੰਦੀਆਂ ਹਨ? ਦੋ ਪਰਮੇय ਸੰਖਿਆਵਾਂ ਮੰਨ ਲਓ 1/4, 1/5, ਅੱਗੇ ਸਵਾਲ ਆਉਣ ਵਾਲਾ। ਹੁਣ ਇਹਨੂੰ ਜੇ 100 100 ਨਾਲ ਗੁਣਾ ਕਰਦਾ ਤਾਂ 100 ਬਟੇ 400, 100 ਬਟੇ ਇਹਨੂੰ ਕਰ ਦਿਓ ਗੁਣਾ, ਮਤਲਬ 400 ਨਾਲ ਕੀਤੀ, ਇਹਨੂੰ 80 ਨਾਲ ਗੁਣਾ ਕਰ ਦਿਓ ਤਾਂ 80 ਬਟੇ 400, ਤਾਂ ਦੋਨਾਂ ਨੀਚੇ 400 ਬਣ ਗਿਆ। ਤਾਂ ਵਿਚਕਾਰ ਸੰਖਿਆਵਾਂ ਕਿੰਨੀਆਂ ਬਣ ਗਈਆਂ? 19। ਜੇ ਇੱਥੇ ਮੈਂ 0 ਵਧਾ ਦਾਂ ਤਾਂ ਹੁਣ ਸੰਖਿਆਵਾਂ ਕਿੰਨੀਆਂ ਬਣ ਗਈਆਂ? 199। ਤੇ ਇਸ ਤਰ੍ਹਾਂ ਜਿਵੇਂ ਮੈਂ ਸੰਖਿਆਵਾਂ ਵਧਾਈ ਚੱਲੂੰਗਾ, ਸੰਖਿਆਵਾਂ ਵੀ ਵੱਧਦੀਆਂ ਜਾਣਗੀਆਂ। ਤਾਂ ਇਹਦਾ ਆਨਸਰ ਹੈ ਅਨੰਤ ਪਰਮੇय ਸੰਖਿਆਵਾਂ, ਇਨਫਾਈਨਾਈਟ ਮੈਨੀ ਰੈਸ਼ਨਲ ਨੰਬਰਸ। ਤਾਂ ਆਨਸਰ ਲਿਖਣਾ ਇਨਫਾਈਨਾਈਟ ਮੈਨੀ ਰੈਸ਼ਨਲ ਨੰਬਰ, ਅਨੰਤ ਹੁੰਦੀ ਹੈ। ਇਹਦਾ ਸੋਲੂਸ਼ਨ ਹੈ। ਦੱਸਣਾ ਕਹਿੰਦੇ ਕਿਹੜੀ ਸਟੇਟਮੈਂਟ ਟਰੂ ਹੈ। ਟਰੂ ਮਤਲਬ ਸਹੀ ਹੈ। ਤਾਂ ਕਿਹੜੀ ਸਹੀ ਹੈ? ਪਾਈ ਅਤੇ 22/7 ਦੋਵੇਂ ਪ੍ਰਮੇय ਹਨ, ਪਿਛਲੀ ਵੀਡੀਓ ਦੇਖਿਓ। ਤਾਂ ਆਪਾਂ ਦੱਸਿਆ ਪਾਈ ਕੀ ਹੁੰਦੀ ਹੈ? ਅਪਰਮੇय। ਜਿਹੜੀ ਪਾਈ ਸੰਖਿਆ ਉਹ ਕੀ ਹੁੰਦੀ ਹੈ? ਅਪਰਮੇय, ਇਰਰੈਸ਼ਨਲ ਹੁੰਦੀ ਹੈ। ਪਰ ਆਪਾਂ ਪਾਈ ਨਹੀਂ ਲਿਖ ਸਕਦੇ। ਤਾਂ 22/7 ਕੀ ਹੈ? ਪ੍ਰਮੇय। ਤਾਂ ਆਪਾਂ ਇਹਨਾਂ ਨੇ ਕਿਹਾ ਦੋਵੇਂ ਪ੍ਰਮੇय, ਤਾਂ ਦੋਵੇਂ ਨਹੀਂ ਹੈਗੇ ਪ੍ਰਮੇय, ਇਕੱਲੀ 22/7 ਪ੍ਰਮੇय ਹੈ, ਪਾਈ ਪ੍ਰਮੇय ਨਹੀਂ ਹੈਗੀ। ਲਿਖਿਆ ਦੋਵੇਂ ਪ੍ਰਮੇय ਨਹੀਂ ਹਨ। ਹੁਣ ਉੱਥੇ ਗੱਲ ਆ ਗਈ, 22/7 ਤਾਂ ਪ੍ਰਮੇय ਹੈਗੀ ਹੈ, ਕਿਉਂਕਿ ਇਹ ਤਾਂ p ਬਟਾ q ਆ, ਕਲੀਅਰ ਤਾਂ ਹੈਗਾ। P ਦਾ ਮੁੱਲ 22 ਤੇ q ਦਾ ਮੁੱਲ 7, ਸੋ ਇਹ ਵੀ ਆਪਾਂ ਨਹੀਂ ਲੈ ਸਕਦੇ। ਪਹਿਲੇ ਤੇ ਵੀ ਕਾਟੀ, ਦੂਜੇ ਤੇ ਵੀ ਕਾਟੀ। ਪਾਈ ਪ੍ਰਮੇय ਹੈ, ਪਾਈ ਤਾਂ ਪਹਿਲਾਂ ਹੀ ਪਤਾ ਅਪਰਮੇय ਹੈ, ਵੀ ਗਲਤ। ਚੌਥਾ ਦੇਖੋ, ਪਾਈ ਇੱਕ ਅਪਰਮੇय ਹੈ, ਪਾਈ ਇਰਰੈਸ਼ਨਲ, ਤੇ 22/7 ਕੀ ਹੈ? ਰੈਸ਼ਨਲ। ਤਾਂ ਆਪਾਂ ਆਨਸਰ ਲਾਵਾਂਗੇ ਆਪਸ਼ਨ 4 ਦੇ ਉੱਤੇ। ਠੀਕ ਹੈ। ਇੱਕ ਗੈਰ ਸਿਫਰ ਪ੍ਰਮੇय ਸੰਖਿਆ ਇੱਕ ਅਪਰਮੇय ਸੰਖਿਆ ਦਾ ਗੁਣਨਫਲ ਕਿੰਨਾ ਹੁੰਦਾ? Product of non zero rational number and an irrational number.
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਨਾਲ ਦੱਸਦਾ, ਬੜਾ ਛੇਤੀ ਸਮਝ ਆ ਜੂ। ਗੈਰ ਸਿਫਰ ਪਰਮੇय ਸੰਖਿਆ, ਮੰਨ ਲਓ ਗੈਰ ਸਿਫਰ ਪਰਮੇय ਸੰਖਿਆ ਹੈਗੀ 5। ਬੱਚਾ ਕਹਿੰਦਾ ਜੀ ਬਟਿਆਂ ਵਾਲੀ ਲੈ ਲਓ, 5 ਬਟੇ 4 ਲੈ ਲਈ। ਚਲੋ ਗੁਣਾ ਕਰਦੇ ਇੱਕ ਅਪਰਮੇय ਸੰਖਿਆ, ਅਪਰਮੇय ਮੰਨ ਲਓ ਵਰਗਮੂਲ 3। ਹੁਣ ਇਹਨੂੰ ਗੁਣਾ ਕਰੋ 5 ਵਰਗਮੂਲ 3 ਬਟੇ 4। ਹੁਣ ਮੈਨੂੰ ਐਂ ਦੱਸੋ ਸੰਖਿਆ ਕੀ ਹੈ, ਪਰਮੇय ਹੈ ਕਿ ਅਪਰਮੇय, ਰੈਸ਼ਨਲ ਹੈ ਕਿ ਇਰਰੈਸ਼ਨਲ ਹੈ? ਤਾਂ ਬੱਚੇ ਫਟਾਫਟ ਬੋਲਦੇ ਸੰਖਿਆ ਹੈਗੀ ਜੀ ਅਪਰਮੇय। ਤਾਂ ਬੇਟਾ ਜਦੋਂ ਵੀ ਕਿਸੇ ਪਰਮੇय ਸੰਖਿਆ ਨੂੰ ਜਿਹੜੀ ਜ਼ੀਰੋ ਨਾ ਹੋਵੇ, ਮਤਲਬ ਕਿਉਂਕਿ ਜ਼ੀਰੋ ਨੂੰ ਗੁਣਾ ਕਰਾਂਗੇ ਤਾਂ ਫਿਰ ਤਾਂ ਉਹਨੇ ਜ਼ੀਰੋ ਹੀ ਬਣ ਜਾਣਾ ਨਾ, ਉਹ ਤਾਂ ਪਰਮੇय ਆਈ ਜਾਊ। ਇਸੇ ਕਰਕੇ ਇਹਨਾਂ ਨੇ ਸ਼ਬਦ ਵਰਤਿਆ ਗੈਰ ਸਿਫਰ। ਤਾਂ ਉਹ ਹਮੇਸ਼ਾ ਹੀ ਕੀ ਹੁੰਦੀ ਹੈ? ਅਪਰਮੇय। ਤਾਂ ਉਹਦੇ ਆਨਸਰ ਲਿਖਣਾ ਦੂਜੀ ਆਪਸ਼ਨ, ਹਮੇਸ਼ਾ ਅਪਰਮੇय। ਕਿਸੇ ਪਰਮੇय ਸੰਖਿਆ ਦਾ ਦਸ਼ਮਲਵ ਰੂਪ ਨਹੀਂ ਹੋ ਸਕਦਾ। Decimal representation of a rational number can't be. ਮਤਲਬ ਕੀ ਕਹਿਣਾ ਚਾਹੁੰਦੇ ਆ ਤੇ ਸਵਾਲ ਦੇ ਵਿੱਚ ਵੀ ਜਿਹੜੀ ਪਰਮੇय ਸੰਖਿਆ ਹੁੰਦੀ ਆ ਉਹਨੂੰ ਆਪਾਂ ਮਤਲਬ ਹੀ ਇਹ ਹੁੰਦਾ ਵੀ ਜਿਹਨੂੰ ਆਪਾਂ ਡੈਸੀਮਲ 'ਚ ਲਿਖ ਸਕੀਏ, ਕਿਉਂਕਿ ਪਰਮੇय ਸੰਖਿਆ ਕੀ ਹੁੰਦੀ ਹੈ? P ਬਟੇ q। ਤਾਂ ਜਿਹੜੀ ਸੰਖਿਆ p ਬਟੇ q ਦੇ ਰੂਪ 'ਚ ਨਹੀਂ ਲਿਖੀ ਜਾ ਸਕਦੀ ਉਹ ਡੈਸੀਮਲ 'ਚ ਵੀ ਨਹੀਂ ਲਿਖੀ ਜਾ ਸਕਦੀ। ਦਸ਼ਮਲਵ ਰੂਪ ਹੁੰਦਾ ਹੀ ਉਹਦਾ ਜਿਹੜੀ p ਬਟੇ q ਹੁੰਦੀ ਹੈ। ਤਾਂ ਆਪਾਂ ਨੂੰ ਪਤਾ ਹੈ ਵੀ ਜਿਹੜੀ ਨਾਨ ਟਰਮੀਨੇਟਿੰਗ ਹੈ, ਨਾਨ ਰਿਪੀਟਿੰਗ ਹੈ, ਇਹਨੂੰ ਆਪਾਂ ਪਰਮੇय ਸੰਖਿਆ ਨਹੀਂ ਹੁੰਦੀ। ਜਿਵੇਂ ਵਰਗਮੂਲ 3 ਜਾਂ ਪਾਈ, ਇਹਨਾਂ ਸੰਖਿਆਵਾਂ ਨੂੰ ਆਪਾਂ ਦਸ਼ਮਲਵ 'ਚ ਨਹੀਂ ਲਿਖ ਸਕਦੇ। ਤਾਂ ਇਹਦਾ ਆਨਸਰ ਵੀ ਨੰਬਰ 4 ਹੀ ਆਉਣਾ। ਬਾਕੀ ਦੇ ਤਿੰਨ ਆਪਸ਼ਨਾਂ ਸੰਬੰਧੀ ਆਪਾਂ ਗੱਲ ਕਰੀਏ, ਸ਼ਾਂਤ ਜਿਵੇਂ 0.4, ਦੇਖੋ ਦਸ਼ਮਲਵ ਦੇ ਰੂਪ 'ਚ ਹੈ ਕੀ ਸੀ 2/5, ਇਹ ਬਣ ਗਈ 0.4। 1/4 0.25। ਅਨਾਵਰਤੀ ਸ਼ਾਂਤ ਲਗਭਗ ਦੋਨੋਂ ਸੇਮ ਹੀ ਨੇ, ਕੋਈ ਬੜਾ ਫਰਕ ਨਹੀਂ, ਲਿਖਣ 'ਚ ਹੀ ਇੱਕ ਫਰਕ ਪਾਇਆ ਹੋਇਆ। ਟਰਮੀਨੇਟਿੰਗ ਤੇ ਟਰਮੀਨੇਟਿੰਗ ਨਾਨ ਰਿਪੀਟਿੰਗ ਸੇਮ ਹੀ ਹੁੰਦਾ। ਅਸ਼ਾਂਤ ਨਾਨ ਟਰਮੀਨੇਟਿੰਗ ਜਿਵੇਂ 0.6 ਬਾਰ, ਅੱਗੇ ਸਵਾਲ ਵੀ ਆਉਣਾ, x ਬਰਾਬਰ 0.6 ਬਾਰ, ਇਹ ਕੀ ਬਣ ਗਈ 6/9। ਇਹ ਵੀ ਆਪਾਂ ਡੈਸੀਮਲ 'ਚ ਲਿਖ ਸਕਦੇ ਹਾਂ। ਤਾਂ ਪਹਿਲੀਆਂ ਤਿੰਨ ਆਪਸ਼ਨਾਂ ਸੀ ਜਿਨ੍ਹਾਂ ਨੂੰ ਆਪਾਂ ਡੈਸੀਮਲ 'ਚ ਲਿਖ ਸਕਦੇ ਹਾਂ। ਤਾਂ ਡੈਸੀਮਲ 'ਚ ਕਿਹਨੂੰ ਨਹੀਂ ਲਿਖ ਸਕਦੇ? ਨੰਬਰ 4 ਨੂੰ। ਤਾਂ ਇਹਨਾਂ ਨੇ ਪੁੱਛਿਆ ਵੀ ਇਸ ਰੂਪ ਨਹੀਂ ਹੋ ਸਕਦਾ, ਤਾਂ ਆਨਸਰ ਲਿਖਣਾ ਨੰਬਰ 4, ਅਨਾਵਰਤੀ ਅਸ਼ਾਂਤ, ਨਾਨ ਟਰਮੀਨੇਟਿੰਗ ਨਾਨ ਰਿਪੀਟਿੰਗ, ਜਿਵੇਂ ਪਾਈ, ਵਰਗਮੂਲ 2, ਵਰਗਮੂਲ 3 ਆਦਿ। ਕਈ ਬੱਚੇ ਕਹਿੰਦੇ ਵਰਗਮੂਲ 4, ਵਰਗਮੂਲ 4 ਨਹੀਂ ਲੈਣਾ, ਇਹ ਤਾਂ 2 ਬਣ ਜਾਂਦਾ। ਕਿਸੇ ਵੀ ਦੋ ਅਪਰਮੇय ਸੰਖਿਆਵਾਂ ਦਾ ਗੁਣਨਫਲ ਹਮੇਸ਼ਾ ਕੀ ਹੁੰਦਾ? ਟੂ ਇਰਰੈਸ਼ਨਲ ਨੰਬਰ ਦਾ ਕੀ ਲੈਣਾ? ਪ੍ਰੋਡਕਟ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਨਾਲ ਸਮਝਾਉਂਗਾ, ਬੜਾ ਵਧੀਆ ਤੁਹਾਨੂੰ ਸਮਝ ਲੱਗ ਜੂ। ਮੰਨ ਲਓ ਇੱਕ ਵਰਗਮੂਲ 3 ਲੈ ਲਿਆ, ਇੱਕ ਲੈ ਲਈ ਇਰਰੈਸ਼ਨਲ ਸੰਖਿਆ ਵਰਗਮੂਲ 5।
ਤਾਂ ਵਰਗਮੂਲ 3 ਗੁਣਾ ਵਰਗਮੂਲ 5 ਕਿੰਨਾ ਹੋ ਗਿਆ? ਇਹ ਵੀ ਅਪਰਮੇਯ, ਦੋਨੋਂ ਕੀ ਨੇ? ਅਪਰਮੇਯ। ਤਾਂ ਆਨਸਰ ਕੀ ਬਣ ਗਿਆ? ਵਰਗਮੂਲ 15। ਇਹ ਵੀ ਕੀ ਹੈ? ਅਪਰਮੇਯ, ਮਤਲਬ ਇਰਰੈਸ਼ਨਲ ਹੈ। ਇਹ ਵੀ ਕੀ ਹੈ? ਇਰਰੈਸ਼ਨਲ। ਤਾਂ ਪ੍ਰੋਡਕਟ ਬੱਚਾ ਕਹਿੰਦਾ ਜੀ ਜਦੋਂ ਆਪਾਂ ਲੈਂਦੇ ਹਾਂ ਤਾਂ ਆਪਣੇ ਕੋਲੇ ਇਰਰੈਸ਼ਨਲ ਆ ਗਿਆ। ਹੁਣ ਮੈਂ ਹੋਰ ਲੈਣਾ, ਵਰਗਮੂਲ 3 ਗੁਣਾ ਵਰਗਮੂਲ 3, ਤਾਂ ਕਿੰਨਾ ਬਣ ਗਿਆ? ਵਰਗਮੂਲ 9, ਜਿਹੜਾ ਕਿ ਕਿੰਨਾ ਹੁੰਦਾ? 3। ਪਰ 3 ਕੀ ਹੈ? ਪਰਿਮੇय। ਉੱਪਰ ਆਪਾਂ ਜਦੋਂ ਲੈਤਾ ਸੀ ਅਪਰਮੇਯ ਗੁਣਾ ਅਪਰਮੇਯ, ਤਾਂ ਆਨਸਰ ਆਇਆ ਸੀ ਅਪਰਮੇਯ। ਨਿਚਲੀ ਸੰਖਿਆ ਦੇ ਵਿੱਚ ਅਪਰਮੇਯ ਗੁਣਾ ਅਪਰਮੇਯ ਕੀਤਾ ਤਾਂ ਕੀ ਆ ਗਿਆ? ਪਰਮੇਯ। ਤੇ ਇਹਦਾ ਮਤਲਬ ਕਦੇ ਇਹ ਪਰਮੇਯ ਸੰਖਿਆ ਹੁੰਦੀ ਹੈ, ਕਦੇ ਕੀ ਹੁੰਦੀ ਹੈ? ਅਪਰਮੇਯ। ਪਹਿਲੇ ਚ ਕਹਿੰਦੀ ਹਮੇਸ਼ਾ ਪਰਮੇਯ ਹੁੰਦੀ ਹੈ, ਗਲਤ, ਪਹਿਲੀ ਆਪਸ਼ਨ ਸੀ, ਇਹ ਤਾਂ ਅਪਰਮੇਯ ਬਣ ਗਈ ਸੀ, ਤੋ ਨਹੀਂ ਹੋ ਸਕਦਾ। ਹਮੇਸ਼ਾ ਇੱਕ ਅਪਰਮੇਯ ਹੁੰਦੀ ਹੈ, ਇਰਰੈਸ਼ਨਲ ਹੁੰਦੀ ਹੈ। ਵਰਗਮੂਲ 3 ਗੁਣਾ ਵਰਗਮੂਲ 3, ਇਹ ਬਣ ਗਿਆ 3, ਇਹ ਤਾਂ ਪਰਮੇਯ ਬਣ ਗਈ। ਹਮੇਸ਼ਾ ਇੱਕ ਸੰਪੂਰਨ ਸੰਖਿਆ ਹੁੰਦੀ ਹੈ, ਵਰਗਮੂਲ 15 ਸੰਪੂਰਨ ਸੰਖਿਆ ਨਹੀਂ ਹੈ। ਤੋ ਪਹਿਲੀਆਂ ਤਿੰਨ ਕੀ ਹੋ ਗਈਆਂ? ਗਲਤ। ਤਾਂ ਆਨਸਰ ਕੀ ਬਣ ਗਿਆ? Number 4। Sum of two consecutive odd number, ਬੜਾ ਧਿਆਨ ਨਾਲ ਸਮਝਿਓ ਕਾਹਤੇ ਵੰਡਿਆ ਜਾਂਦਾ ਹੈ। ਦੋ ਲਗਾਤਾਰ ਟਾਂਕ ਸੰਖਿਆਵਾਂ, ਟਾਂਕ ਬੇਟਾ ਹੁੰਦਾ 1, 3, 5, 7, 9, 11, ਇਹ ਸਾਰੀਆਂ ਟਾਂਕ ਸੰਖਿਆਵਾਂ ਜਿਨ੍ਹਾਂ 'ਚ ਕਿਸੇ ਵੀ ਦੋ ਲਗਾਤਾਰ ਦਾ ਜੋੜ ਕਰ ਲਈਏ, ਲਗਾਤਾਰ ਪਹਿਲੀਆਂ ਦੋ ਦਾ ਜੋੜ ਕਰੀਏ ਕਿੰਨਾ ਬਣਦਾ? 4। 5 ਤੇ 7 12, 9 ਤੇ 11 20, ਜਾਂ 7 ਤੇ 9 16, 3 ਤੇ 5 8। ਮੈਂ ਲਗਾਤਾਰ ਸੰਖਿਆਵਾਂ ਦਾ ਜੋੜ ਕਰ ਲਿਆ, ਧਿਆਨ ਨਾਲ ਦੇਖੋ ਕੀ ਬਣਦਾ, 4, 8, 12, 16, 20। ਕੀ ਲੱਗਦਾ ਕਾਹਦਾ ਪਹਾੜਾ ਚੱਲ ਪਿਆ, ਕਾਹਦਾ ਟੇਬਲ ਹੈ? ਬੱਚੇ ਫਟਾਫਟ ਬੋਲਦੇ ਨੇ, ਕਹਿੰਦੇ ਜੀ 4 ਦਾ। ਜਦੋਂ 4 ਦਾ ਟੇਬਲ ਹੈ ਫਿਰ ਹਮੇਸ਼ਾ ਕਾਹਤੇ ਵੰਡਿਆ ਜਾਊਗਾ? 4 ਤੇ, ਕਿਉਂਕਿ ਸਟਾਰਟ ਹੀ ਇਹ 4 ਤੋਂ ਹੁੰਦਾ। ਤਾਂ ਆਨਸਰ ਕੀ ਲਿਖਣਾ ਹੈ? 4। ਇਹਨਾਂ ਵਿੱਚੋਂ ਕਿਹੜਾ ਜੋੜਾ ਸਹਿ ਅਭਾਜ ਹੈ? ਸਹਿ ਅਭਾਜ ਦਾ ਮਤਲਬ ਹੁੰਦਾ ਹੈ ਉਹਨਾਂ ਦਾ ਆਪਸ ਦੇ ਵਿੱਚ ਕੋਈ ਵੀ ਗੁਣਨਖੰਡ ਸਾਂਝਾ ਨਹੀਂ ਹੈਗਾ। ਹੁਣ 14 ਤੇ 35, 7 ਦੂਣੀ 14, 7 5 35, ਤੇ ਇਹਨਾਂ ਦੇ ਵਿੱਚ 7 ਹੈ ਜਿਹੜਾ ਗੁਣਨਖੰਡ ਉਹ ਹੈ। 23 ਤੇ 69, 23 ਦਾ ਪਹਾੜਾ ਪੜੋ, 23 ਏਕਮ 23, 23 ਦੂਣਾ 46, 23 ਤੀਆ 69, ਤਾਂ ਦੋਨੋਂ 23 ਦੇ ਪਹਾੜੇ 'ਚ ਨੇ, ਤੇ ਇਹਦਾ ਜਿਹੜਾ ਸਾਂਝਾ ਗੁਣਨਖੰਡ ਆ ਕਿੰਨਾ ਆ ਗਿਆ? 23। ਇਹਨਾਂ ਸਭ ਨੂੰ ਪਤਾ ਹੀ ਵੀ ਸਾਰੇ 2 ਤੇ ਵੰਡੇ ਜਾਂਦੇ ਨੇ, ਤਾਂ ਸਭ ਦੇ ਵਿੱਚ ਸਾਂਝਾ ਗੁਣਨਖੰਡ ਆ ਰਿਹਾ, ਪਹਿਲੇ 'ਚ ਵੀ, ਤੀਜੇ 'ਚ ਵੀ ਤੇ ਚੌਥੇ 'ਚ ਵੀ। ਕੀ 'ਚ ਨਹੀਂ ਆ ਰਿਹਾ? ਨੰਬਰ 2 'ਚ। ਤਾਂ ਨੰਬਰ 2 ਤੁਹਾਡਾ ਕੀ ਬਣ ਗਿਆ? ਆਨਸਰ ਬਣ ਗਿਆ। ਕਈ ਬੱਚੇ ਕਹਿੰਦੇ ਚੈੱਕ ਤਾਂ ਕਰ ਲਓ, 18 ਦੇ ਬੇਟਾ ਗੁਣਨਖੰਡ ਹੁੰਦੇ ਨੇ 2, 9 3 3 3 1, 2 3 3, 25 ਦੇ ਕਿੰਨੇ ਨੇ? 5 5 25, 5 ਤੇ 5 1। ਤਾਂ ਦੋਨਾਂ 'ਚ ਧਿਆਨ ਨਾਲ ਦੇਖੋ, ਕੁਛ ਵੀ ਸਾਂਝਾ ਨਹੀਂ। ਇਹ 'ਚ 2 3 3 ਨੇ, ਇਹ 'ਚ 5 ਨੇ, ਸਾਂਝਾ ਹੈ ਨਹੀਂ। ਤਾਂ ਆਨਸਰ ਕੀ ਲਿਖਣਾ ਸੀ? ਨੰਬਰ 2। ਇਹਨਾਂ ਵਿੱਚੋਂ ਕਿਹੜਾ ਦਸ਼ਮਲਵ ਵਿਸਥਾਰ ਸ਼ਾਂਤ ਹੈ? ਹੈਜ਼ ਟਰਮੀਨੇਟਿੰਗ ਡੈਸੀਮਲ ਰਿਪਰੈਜ਼ੈਂਟੇਸ਼ਨ। ਜੇ ਪਹਿਲੀ ਨੰਬਰ ਹੀ ਤੁਸੀਂ ਕੀਤੀ ਹੈ 10ਵੀਂ ਦੀ, ਜੇ ਨਹੀਂ ਕੀਤੀ ਤਾਂ ਤੁਸੀਂ ਆਪਣੀ ਵੀਡੀਓ ਦੇਖ ਸਕਦੇ ਹੋ। ਤਾਂ ਸਿੰਪਲ, ਜਿਹਦੇ ਨਿਚਲੇ ਪਾਸੇ ਦੂਏ ਜਾਂ ਪੰਜੇ ਆ ਗਏ, ਕੱਲੇ ਦੂਏ, ਕੱਲੇ ਪੰਜ ਜਾਂ ਦੋਵੇਂ, ਉਹਨਾਂ ਨੂੰ ਆਪਾਂ ਲੈਂਦੇ ਆ ਟਰਮੀਨੇਟਿੰਗ ਡੈਸੀਮਲ ਰਿਪਰੈਜ਼ੈਂਟੇਸ਼ਨ, ਸ਼ਾਂਤ ਹੁੰਦੇ ਨੇ। ਤਾਂ ਇਹਦਾ ਆਨਸਰ ਕੀ ਲਿਖਣਾ? ਨੰਬਰ 1। ਤੇ ਇਹਦਾ ਮਤਲਬ ਬੇਟਾ ਸਮਝੋ, ਜਿਹਦੇ ਹਰ ਦੇ ਵਿੱਚ ਜਿਵੇਂ 2 ਤੇ 5 ਤੋਂ ਬਿਨਾਂ ਜ਼ਿਆਦਾ ਕੀ ਹੁੰਦਾ? 3 ਜਾਂ 7। ਜੇ 3 ਜਾਂ 7 ਤੁਹਾਨੂੰ ਨਜ਼ਰ ਆਉਂਦਾ, ਫਿਰ ਉੱਥੇ ਕੀ ਲਿਖਣਾ? ਅਸ਼ਾਂਤ। ਜਿਵੇਂ ਇਹਦੇ ਵਿੱਚ 3 ਨਜ਼ਰ ਆ ਰਿਹਾ, ਇਹਦੇ ਵਿੱਚ ਵੀ ਤੁਹਾਨੂੰ ਨੀਚੇ ਦੇਖੋ 3 ਨਜ਼ਰ ਆ ਰਿਹਾ ਨਾ ਤੀਆ। ਜ਼ੂਮ ਕਰਕੇ ਦਿਖਾਵਾਂ, ਆ ਦੇਖੋ, ਆ ਤੀਆ ਪਿਆ, ਇੱਥੇ ਵੀ ਤੀਆ। ਜਦੋਂ ਹਰ ਦੇ ਵਿੱਚ ਤੀਆ ਆ ਗਿਆ ਜਾਂ 7 ਆ ਗਿਆ ਤਾਂ ਦਸ਼ਮਲਵ ਕੀ ਲਿਖਣਾ? ਸ਼ਾਂਤ ਨਹੀਂ ਹੁੰਦਾ, ਅਸ਼ਾਂਤ ਹੁੰਦਾ, ਨਾਨ ਟਰਮੀਨੇਟਿੰਗ ਬਣ ਜਾਂਦਾ। ਟਰਮੀਨੇਟਿੰਗ ਦੀ ਜਗ੍ਹਾ ਤੇ ਕੀ ਬਣ ਜਾਂਦਾ? ਨਾਨ ਟਰਮੀਨੇਟਿੰਗ। ਜੇਕਰ P ਅਤੇ Q ਦੋ ਅਭਾਜ ਸੰਖਿਆਵਾਂ ਨੇ, ਕੀ ਨੇ ਦੋਨੇ? ਪ੍ਰਾਈਮ ਨੰਬਰ, ਤਾਂ ਉਹਨਾਂ ਦਾ LCM ਕਿੰਨਾ ਹੋਵੇਗਾ? ਮੰਨ ਲਓ ਹੁਣ ਮੈਂ ਦੋ ਪ੍ਰਾਈਮ ਸੰਖਿਆਵਾਂ ਲੈਣਾ, 3 ਤੇ 5। 3 ਵੀ ਪ੍ਰਾਈਮ ਹੈ, 5 ਵੀ ਪ੍ਰਾਈਮ, ਦੋਨੋਂ ਕੀ ਨੇ? ਅਭਾਜ। 3 ਦਾ ਲੱਲਾ ਸੱਸਾ ਵਾਵਾ ਕਿੰਨਾ ਹੁੰਦਾ? 3 5 15। ਕੋਈ ਲੈ ਲਓ, 3 ਤੇ 7 ਲੈ ਲਓ। ਜਿਹਨਾਂ ਦਾ ਲੱਲਾ ਸੱਸਾ ਵਾਵਾ ਲਵਾਂਗੇ, ਇੱਦਾਂ ਹੀ ਲੈਣੇ ਨੇ ਨਾ। 3 ਤੇ ਗਿਆ 1, 7 ਤੇ ਗਿਆ 7, 1 1। ਦੁਬਾਰੇ ਤੁਹਾਨੂੰ ਕਰਕੇ ਦਿਖਾਉਣਾ ਸਾਫ਼ ਜਿਹਾ। ਮੰਨ ਲਓ 3 7, 3 ਤੇ ਗਿਆ 1 7, 7 ਤੇ ਗਿਆ 1 1, ਤਾਂ LCM ਕਿੰਨਾ ਆ ਗਿਆ? 3 ਗੁਣਾ 7। ਤਾਂ ਕੋਈ ਵੀ ਜੇ ਆਪਾਂ ਨੰਬਰ ਲਵਾਂਗੇ, ਉਹਨਾਂ ਦੀ ਹੀ ਗੁਣਾ ਆ ਜਾਂਦੀ ਹੈ। ਤੇ ਇੱਥੇ ਨੰਬਰ ਕੀ ਨੇ ਮੇਰੇ ਕੋਲੇ? P ਤੇ Q। ਕੀ ਨੇ? P ਤੇ Q। ਆਪਾਂ ਕੀ ਲੈ ਲਾਂਗੇ ਇੱਥੇ? P ਗੁਣਾ Q। ਠੀਕ ਹੈ, ਪਹਿਲੀ ਆਪਸ਼ਨ ਦੇ ਉੱਤੇ ਟਿੱਕ ਤੁਸੀਂ ਲਾ ਦੇਣਾ। PQ ਦਾ ਮਤਲਬ P ਗੁਣਾ Q ਹੀ ਹੁੰਦਾ। ਸਭ ਤੋਂ ਛੋਟੀ ਅਭਾਜ ਸੰਖਿਆ ਅਤੇ ਸਭ ਤੋਂ ਛੋਟੀ ਅਭਾਜ ਸੰਖਿਆ ਦਾ ਮੰਮਾ ਸੱਸਾ ਵਾਵਾ ਕੀ ਹੋਵੇਗਾ? HCF, smallest composite number. Smallest composite number ਬੇਟਾ ਹੁੰਦਾ ਤੁਹਾਡਾ 4। ਸਮਾਲੈਸਟ ਪ੍ਰਾਈਮ ਨੰਬਰ ਕੀ ਹੁੰਦਾ? 2। ਸਭ ਤੋਂ ਛੋਟੀ ਅਭਾਜ ਸੰਖਿਆ 4 ਕੌਮਾ ਸਭ ਤੋਂ ਛੋਟੀ ਅਭਾਜ ਸੰਖਿਆ 2 ਦਾ ਮੰਮਾ ਸੱਸਾ ਵਾਵਾ ਕਿੰਨਾ ਹੁੰਦਾ? 2।
ਤਾਂ ਆਨਸਰ ਕਿੰਨਾ ਆ ਗਿਆ? 2। ਦੇਖੋ, 4 ਦੇ ਗੁਣਨਖੰਡ 2, 2, 2, 1। ਇਸ ਤਰ੍ਹਾਂ ਹੀ 4 ਦੂਜੇ ਪਾਸੇ ਕਿੰਨਾ ਸੀ? 2, 2 ਤੇ ਗਿਆ 1। ਤਾਂ ਦੋਨਾਂ 'ਚ ਸਾਂਝਾ ਕੀ ਹੈ? ਮੰਮਾ ਸੱਸਾ। 10ਵੀਂ ਦੇ ਬੱਚੇ ਹੋ ਤਾਂ ਤੁਸੀਂ ਛੇਤੀ ਸਮਝਿਓ, ਕੋਈ ਐਡੀ ਗੱਲ ਨਹੀਂ ਸੀ, ਪਰ ਫਿਰ ਵੀ ਮੈਂ ਐਕਸਪਲੇਨ ਕਰਤਾ। HCF ਕੱਢਣਾ ਕਿਹੜੀ ਵਿਧੀ ਨਾਲ? Prime factor method. ਤਾਂ 96 ਦੇ ਵੀ ਫੈਕਟਰ ਬਣਾ ਲਓ, 404 ਦੇ ਵੀ ਬਣਾ ਲਓ। ਬਸ 2 ਤੇ ਗਿਆ 48, 2 ਤੇ ਗਿਆ 24, ਫਿਰ 2 ਤੇ 12, ਫਿਰ 2 ਤੇ 6, ਫਿਰ 2 ਤੇ 3, ਫਿਰ 3 ਤੇ 1। ਕਾਫੀ ਈਜੀ ਹੈ ਨਾ, ਛੇਵੀਂ ਤੋਂ ਹੀ ਚੱਲ ਪੈਂਦਾ। ਫਿਰ 404 ਦਾ 2 ਤੇ ਗਿਆ 202, ਫਿਰ 2 ਤੇ ਗਿਆ 101। ਅੱਗੇ ਕਿਸੇ ਤੇ ਵੀ ਨਹੀਂ ਜਾਂਦਾ ਤਾਂ 101 ਤੇ ਹੀ ਭੇਜ ਦਿਓ। ਕਿਉਂ? ਕਿਉਂਕਿ 101 ਕੀ ਹੈ? ਆਭਾਸ ਸੰਖਿਆ, ਪ੍ਰਾਈਮ ਨੰਬਰ। ਇਸ ਕਰਕੇ 101 ਕਾਸੇ ਤੇ ਵੰਡਿਆ ਨਹੀਂ ਜਾਂਦਾ। ਤਾਂ ਦੋਨਾਂ 'ਚ ਦੇਖੋ ਕੀ ਸਾਂਝਾ ਹੋ ਗਿਆ। ਦੋਨਾਂ 'ਚ ਇੱਕ ਦੂਆ, ਫਿਰ ਇੱਕ ਹੋਰ ਦੂਆ, ਹੋਰ ਕੋਈ ਸਾਂਝਾ ਕਿ ਨਹੀਂ ਹੈਗਾ? ਤਾਂ ਮੰਮਾ ਸੱਸਾ ਵਾਵਾ, ਭਾਵ HCF ਕਿੰਨਾ ਹੋ ਗਿਆ? 2 ਗੁਣਾ 2 ਬਰਾਬਰ ਹੈ 4। ਤਾਂ ਜਿੱਥੇ ਤੁਹਾਨੂੰ 4 ਨਜ਼ਰ ਆ ਰਿਹਾ, ਉੱਥੇ ਤੁਸੀਂ ਟਿੱਕ ਲਗਾ ਦੇਣੀ ਹੈ। ਕਿੱਥੇ ਨਜ਼ਰ ਆ ਰਿਹਾ 4? ਚੌਥੀ ਆਪਸ਼ਨ ਦੇ ਵਿੱਚ। Which rational number is between 1 over 5 and 1 over 4? 1/5 ਅਤੇ 1/4 ਦੇ ਵਿਚਕਾਰ ਇੱਕ ਪਰਿਮੇय ਸੰਖਿਆ ਦੱਸਣੀ। ਧਿਆਨ ਨਾਲ ਦੇਖੋ, ਸਭ ਦੇ ਨੀਚੇ 100 ਹੈ। ਤਾਂ 1/5 ਤੇ 1/4 ਨੂੰ ਕੀ ਬਣਾ ਲੈਣਾ ਮੈਨੇ? ਬਟੇ 100 ਬਣਾ ਦਿਓ। ਕੀ ਬਣਾ ਦਿਓ? ਬਟੇ 100। ਬਹੁਤ ਛੋਟੀ ਕਲਾਸ ਦਾ ਸਵਾਲ ਹੈ। ਤਾਂ ਗੁਣਾ ਕਰਾਂਗੇ 20 ਨਾਲ ਨੀਚੇ, 20 ਨਾਲ ਉੱਤੇ, ਤਾਂ 20 ਏਕਮ 20। ਹੁਣ ਦੇਖੋ, ਇਹਨੂੰ ਕਿਹਦੇ ਨਾਲ ਗੁਣਾ ਕਰਾਂਗੇ? 25 ਨਾਲ, ਕਿਉਂਕਿ 25 ਚੌਕਾ 100 ਹੁੰਦਾ ਹੈ। ਤਾਂ 25 ਬਟਾ 100। ਹੁਣ 20 ਬਟੇ 100 ਸੰਖਿਆ ਬਣ ਗਈ, ਦੂਜੀ ਬਣ ਗਈ 25 ਬਟੇ 100। ਇਹਨਾਂ ਦੇ ਵਿਚਕਾਰ ਸੰਖਿਆਵਾਂ ਕਿਹੜੀਆਂ ਕਿਹੜੀਆਂ ਨੇ? 21 ਬਟੇ 100, 22 ਬਟੇ 100, 23 ਬਟੇ 100 ਤੇ 24 ਬਟੇ 100। ਚਾਰ ਸੰਖਿਆਵਾਂ ਆਪਾਂ ਨੂੰ ਲੱਭ ਗਈਆਂ। ਤਾਂ ਚਾਰਾਂ ਚੋਂ ਜਿਹੜਾ ਵੀ ਤੁਹਾਨੂੰ ਆਨਸਰ ਨਜ਼ਰ ਆਉਂਦਾ, ਉਹ ਤੁਹਾਡਾ ਕੀ ਹੈ? ਅੱਜ ਦਾ ਆਨਸਰ। ਤਾਂ ਮੈਨੂੰ ਨਜ਼ਰ ਆ ਗਿਆ 22 ਬਟੇ 100। ਤਾਂ ਤੁਸੀਂ ਆਨਸਰ ਲਿਖਣਾ 22 ਬਟੇ 100। 2 ਬਟੇ ਆ 2.6 ਬਾਰ ਘਟਾਓ 1.9 ਬਾਰ। ਤੁਸੀਂ ਆਪਦੀ ਬੁੱਕ ਵਾਲੇ ਮੈਥਡ ਨਾਲ ਵੀ ਕਰ ਸਕਦੇ ਹੋ, ਪਰ ਉਹ ਫੇਰ ਮੈਥਡ ਲੈਂਥੀ ਹੋ ਜਾਊਗਾ। ਆਪਾਂ ਤੁਹਾਨੂੰ ਸਿੰਪਲੀ ਸਿਖਾ ਦਿੰਨੇ ਆ। 2.6 ਵਾਰ ਮੈਂ ਦੂਜੀ ਵੀ ਦੱਸ ਦੂੰ, ਚਲੋ ਕੋਈ ਗੱਲ ਨਹੀਂ। ਤਾਂ ਇਹ ਕਿੰਨਾ ਬਣ ਜਾਂਦਾ? 2 ਸਹੀ 6 ਬਟੇ 9।
ਘਟਾਓ 1.9 ਬਾਰ। ਇੱਕ ਸਹੀ 9/9 ਬਣਨਾ ਸੀ। ਇੱਕ ਸਹੀ 9/9, ਇੱਕ ਸਹੀ 9/9 ਕੀ ਹੁੰਦਾ? ਇਹਨੂੰ ਆਪਾਂ ਬੇਟਾ 2 ਲਿਖ ਸਕਦੇ। ਕਿਵੇਂ ਲਿਖ ਸਕਦਾ, ਤੁਹਾਨੂੰ ਦੱਸੂਗਾ। ਤਾਂ ਜਦੋਂ 2 ਦੇ ਵਿੱਚੋਂ 2.6/9 ਚੋਂ 2 ਘਟਾਈਏ ਤਾਂ ਕਿੰਨਾ ਆ ਜਾਂਦਾ? 6/9। 6/9 ਤੋਂ ਭਾਵ ਕਿੰਨਾ ਆਉਂਦਾ? 0.6 ਬਾਰ। ਦੁਬਾਰਾ ਐਕਸਪਲੇਨ ਕਰਦਾ, ਹਜੇ ਹੋ ਸਕਦਾ ਤੁਸੀਂ ਨਾ ਸਮਝੇ ਹੋ। ਹੁਣ 2.6 ਬਾਰ, ਇਹਨੂੰ ਰੱਖਿਆ x, 10 ਨਾਲ ਗੁਣਾ ਕੀਤੀ, 10x ਬਰਾਬਰ ਹੈ 26.6 ਬਾਰ। ਹੁਣ ਇਹਦੇ ਵਿੱਚੋਂ ਘਟਾ ਦਿਓ, ਕਿੰਨਾ ਬਚ ਗਿਆ? 9x ਬਰਾਬਰ ਹੈ 26.6 ਬਾਰ ਘਟਾਓ 2.6 ਬਾਰ, ਤਾਂ 9x ਦਾ ਮੁੱਲ ਕਿੰਨਾ ਬਣ ਗਿਆ? 26 ਚੋਂ 2 ਕੱਢੀਏ 24, ਤਾਂ x ਬਰਾਬਰ ਹੋ ਗਿਆ 24/9। ਇੰਨਾ ਨੋਟ ਕਰ ਲਓ, x ਦਾ ਮੁੱਲ ਕਿੰਨਾ ਹੋ ਗਿਆ? 24/9। X ਮਤਲਬ 2.6 ਬਾਰ ਦਾ ਮੁੱਲ ਕਿੰਨਾ ਹੋ ਗਿਆ? 24/9। ਹੁਣ ਆ ਗਿਆ 1.9 ਬਾਰ, ਇਹਨੂੰ ਰੱਖੋ y। ਹੁਣ ਮੈਂ ਗੁਣਾ ਕੀਤੀ 10 ਨਾਲ, 19.9 ਬਾਰ। ਹੁਣ 10 ਚੋਂ y ਘਟਾ ਦਿਓ, ਕਿੰਨਾ ਬਚ ਗਿਆ? 9 y। 19.9 ਬਾਰ ਘਟਾਓ 1.9 ਬਾਰ, 19 ਚ ਕੱਢੀਏ 18, ਤਾਂ 9 y ਦਾ ਮੁੱਲ ਕਿੰਨਾ ਹੋ ਗਿਆ? 18। ਤਾਂ y ਦਾ ਮੁੱਲ ਕਿੰਨਾ ਹੋ ਗਿਆ? 2। Y ਮਤਲਬ 1.9 ਬਾਰ। ਹੁਣ 1.9 ਬਾਰ ਦਾ ਮੁੱਲ ਹੋ ਗਿਆ 2, ਤੇ 2.6 ਬਾਰ ਦਾ ਮੁੱਲ ਕਿੰਨਾ ਸੀ? ਆਹ ਸੀ ਆਪਣੇ ਕੋਲ ਰਕਮ ਸਿੱਧੀ। ਇਹਦਾ ਮੁੱਲ ਜਦੋਂ 2 ਬਣੀ ਜਾਂਦਾ ਤਾਂ 2.6 ਬਾਰ ਦੇ ਵਿੱਚੋਂ 2 ਘਟਾਵਾਂ, ਕਿੰਨਾ ਆ ਗਿਆ? 0.6 ਬਾਰ। 0.6 ਬਾਰ ਦਾ ਮਤਲਬ ਆਨਸਰ ਕਿੰਨਾ ਆ ਗਿਆ? ਤਾਂ ਮੈਂ ਤੁਹਾਨੂੰ ਲੌਂਗ ਮੈਥਡ ਵੀ ਦੱਸਤਾ ਤੇ ਸ਼ਾਰਟ ਮੈਥਡ ਵੀ ਦੱਸਤਾ, ਤੁਸੀਂ ਜਿੱਦਾਂ ਮਰਜ਼ੀ ਕਰ ਸਕਦੇ ਹੋ। 144 ਨੂੰ ਦੋ ਵੱਖ-ਵੱਖ ਗੁਣਨਖੰਡਾਂ ਦੇ ਗੁਣਨਫਲ ਵਜੋਂ ਕਿੰਨੇ ਤਰੀਕਿਆਂ ਨਾਲ ਦਰਸਾਇਆ ਜਾ ਸਕਦਾ ਹੈ? In how many ways 144 can be expressed as product of its two different factors? ਇਹ ਸਵਾਲ ਅਸਲ ਵਿੱਚ ਬਹੁਤ ਛੋਟੀ ਕਲਾਸ ਦਾ ਹੈ, ਤੁਹਾਨੂੰ ਹੋ ਸਕਦਾ ਸਮਝ ਵੀ ਨਾ ਲੱਗਿਆ ਹੋਵੇ। 144, 144 ਕਿਵੇਂ ਹੁੰਦਾ? 1 ਗੁਣਾ 144। ਕਹਿੰਦੇ ਅਜਿਹੀਆਂ ਦੋ ਰਕਮਾਂ ਲੱਭਣੀਆਂ ਨੇ ਜਿਨ੍ਹਾਂ ਦੀ ਗੁਣਾ ਕਰੀਏ ਕੀ ਹੋਵੇ? 144। ਤਾਂ ਪਹਿਲੀ ਸੰਖਿਆ ਹੋਗੀ। ਹੁਣ ਇੱਕ ਪਾਸੇ ਵਧਾਉਂਦੇ ਜਾਓ, ਦੂਜੇ ਪਾਸੇ ਆਟੋਮੈਟਿਕਲੀ ਘਟਦਾ ਜਾਓ। ਜ਼ਿਆਦਾ ਆਉਣ ਲੱਗ ਗਿਆ ਛੇਵੀਂ ਸੱਤਵੀਂ, ਤਾਂ 2 ਗੁਣਾ 72, 3 ਗੁਣਾ 48 ਕਰੀ ਚਲੋ। 3 ਗੁਣਾ 48 ਕਰੋ, 144 ਹੁੰਦਾ। 4 ਗੁਣਾ 36, ਫਿਰ 4 ਤੋਂ 5 ਨੂੰ ਕਰੀਏ, 5 ਇਹਦਾ ਗੁਣਨਖੰਡ ਹੀ ਹੈ ਨਹੀਂ, 5 ਨਹੀਂ ਲੈ ਸਕਦਾ। 6 ਗੁਣਾ 24। ਉਸ ਤੋਂ ਬਾਅਦ ਦੇਖੋ 8 ਗੁਣਾ 18, ਠੀਕ ਹੈ, 18 ਨੂੰ 8 ਨਾਲ ਗੁਣਾ ਕਰੇ ਤਾਂ ਵੀ 144 ਹੁੰਦਾ। ਫਿਰ 9 ਗੁਣਾ 16, ਫਿਰ 10 ਹੁੰਦਾ ਨਹੀਂ ਇਹਦੇ ਵਿੱਚ, 11 ਵੀ ਨਹੀਂ ਹੁੰਦਾ, ਤਾਂ 12 ਗੁਣਾ 12। ਤਾਂ ਦੇਖੋ ਕਿੰਨੇ ਆਪਣੇ ਕੋਲੇ ਰਕਮਾਂ ਲੱਭ ਗਈਆਂ ਆਪਾਂ ਨੂੰ, 1, 2, 3, 4, 5, 6, 7 ਤੇ 1 8। 8 ਅਜਿਹੇ ਆਪਾਂ ਨੂੰ ਜੋਟੇ ਲੱਭ ਗਏ ਜਿਨ੍ਹਾਂ ਦੀ ਜੇ ਗੁਣਾ ਕਰੀਏ ਤਾਂ ਕਿੰਨਾ ਬਣ ਜਾਂਦਾ? 144। ਤਾਂ ਆਪਣਾ ਆਨਸਰ ਕਿੰਨਾ ਆ ਗਿਆ? 144 ਦਾ ਆਨਸਰ ਆ ਗਿਆ ਉਰੇ ਨੰਬਰ 3 8। ਤਾਂ ਆਪਣੇ 8 ਆਨਸਰ ਲਾਉਣਾ। ਜੇ ਬੇਟਾ ਚੰਗਾ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਪਹਿਲੇ ਤੁਹਾਡੇ ਟੈਸਟ ਦੀ ਵਧੀਆ ਤਿਆਰੀ ਲਈ ਸਾਰਿਆਂ ਨੂੰ ਬੈਸਟ ਵਿਸ਼ੇਸ। Thank you.